ਰਮਨ, ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਫੋਟੋਆਂ ਤੇ ਉੱਧਰ ਉੱਧਰ ਹੀ ਕਰ ਲਾਂਗੇ, ਤੇ ਹੁਣ ਕਿੱਦਾਂ ਰੱਖ ਲਈ ਉਹਨਾਂ ਨੇ ਵੇਖ ਵਿਖਾਈ?
ਐਸੇ ਗੱਲ ਦੀ ਤਾਂ ਫਿਕਰ ਮੈਨੂੰ ਆ ਵੀ ਇਹ ਕੰਮ ਕੀ ਹੋਇਆ। ਮੈਂ ਵੀ ਇਹੋ ਗੱਲ ਸੋਚੀ ਸੀ, ਫੋਟੋਆਂ ਉਧਰ ਉਧਰ ਹੀ ਵਿਖਾਤੀਆਂ ਵਾ ਵੀ ਗੱਲ ਪੱਕੀ ਹੋ ਗਈ ਆ। ਹੁਣ ਕੀ ਕਰੀਏ, ਕਰਨਾ ਤੇ ਪੈਣਾ ਹੀ ਆ। ਕੋਈ ਗੱਲ ਨਹੀਂ, ਫਿਰ ਰੱਖ ਲੈਨੇ ਆ ਵੇਖਾ ਵਿਖਾਈ।
ਰਮਨ, ਇੱਕ ਗੱਲ ਸੁਣ ਲੈ ਮੇਰੀ, ਵੇਖਾ ਵਿਖਾਈ ਅਸੀਂ ਰੱਖ ਲੈਣੀ ਆ ਤੇ ਬਹੁਤਾ ਥੱਲੇ ਲੱਗਣ ਦੀ ਵੀ ਨਹੀਂ ਲੋੜ।
ਮੇਰੀ ਗੱਲ ਸੁਣੋ, ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਰਿਸ਼ਤਾ ਮੈਂ ਉੱਥੇ ਹੀ ਕਰਨਾ ਵਾ। ਹਾਏ ਮਹਾਰਾਜ, ਕਿਤੇ ਆਹ ਕੰਮ ਨਾ ਕਰੀ, ਰਿਸ਼ਤਾ ਨਾ ਸਿਰੇ ਚੜ੍ਹ ਹੀ ਜਾਵੇ। ਮੇਰੇ ਪੁੱਤ ਦਾ ਰਿਸ਼ਤਾ ਹੋ ਜੇ ਨਾ ਤੇ ਫੇਰ ਵਾ। ਠੀਕ ਆ, ਠੀਕ ਆ, ਕੋਈ ਨਹੀਂ, ਕਰਦੀ ਤੇਰੇ ਭਾਜੀ ਨਾਲ ਗੱਲ, ਫਿਰ ਦੱਸਦੀ ਆ ਤੈਨੂੰ। ਓਕੇ।
ਕਿਹਦਾ ਫੋਨ ਆਉਣ ਡਿਆ ਵਾ?
ਫੋਨ ਕਿਹਦਾ ਆਉਣਾ ਵਾ, ਭੈਣ ਦਾ ਆਉਣ ਡਿਆ ਸੀ।
ਕੀ ਕਹਿੰਦੀ ਉਹ?
ਆ ਰਿਸ਼ਤੇ ਬਾਰੇ ਗੱਲ ਕਰਨ ਡਏ ਸੀਗੇ।
ਅੱਛਾ ਅੱਛਾ।
ਕਹਿਣ ਡਏ ਸੀਗੇ ਵੀ ਕਰ ਲਈਏ ਵੇਖਾ ਵਿਖਾਈ ਦਾ ਪ੍ਰੋਗਰਾਮ, ਤੇ ਮੈਂ ਕਿਹਾ ਚਲੋ ਕਰ ਲੈਨੇ ਆ।
ਕਿੱਦਾਂ ਦਾ ਫਿਰ ਰੱਖਿਆ ਪ੍ਰੋਗਰਾਮ ਉਹਨਾਂ ਨੇ?
ਉਹ ਤੇ ਮੈਂ ਤੁਹਾਡੀ ਸਲਾਹ ਨਾਲ ਹੀ ਰੱਖਣਾ ਵਾ, ਕੱਲੀ ਨੇ ਥੋੜਾ ਕਰ ਲੈਣੀ ਸਾਰੀ ਗੱਲ।
ਅੱਛਾ ਅੱਛਾ।
ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨੀ ਆ।
ਕੋਈ ਗੱਲ ਨਹੀਂ, ਉਹਨਾਂ ਨੂੰ ਪੁੱਛ ਲਓ ਵੀ ਕਿੱਦਣ ਤੁਹਾਡਾ ਉਹਨਾਂ ਦਾ ਹੈਗਾ ਵਾ ਟਾਈਮ ਤੇ ਅਸੀਂ ਕਰਕੇ ਪ੍ਰੋਗਰਾਮ ਤੇ ਰੱਖ ਲੈਂਦੇ ਆ।
ਚਲ ਕੋਈ ਨਹੀਂ, ਮੈਂ ਕਰ ਦਿੰਦੀ ਫੋਨ। ਮੈਂ ਉਹਨੂੰ ਇਹੋ ਗੱਲ ਹੀ ਕਹੀ, ਮੈਂ ਤੇਰੇ ਭਾਜੀ ਨਾਲ ਸਲਾਹ ਕਰਕੇ, ਦਲਜੀਤ ਨਾਲ ਗੱਲ ਕਰਕੇ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ।
ਰਮਨ, ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਫੋਟੋਆਂ ਤੇ ਉੱਧਰ ਉੱਧਰ ਹੀ ਕਰ ਲਾਂਗੇ, ਤੇ ਹੁਣ ਕਿੱਦਾਂ ਰੱਖ ਲਈ ਉਹਨਾਂ ਨੇ ਵੇਖ ਵਿਖਾਈ?
ਐਸੇ ਗੱਲ ਦੀ ਤਾਂ ਫਿਕਰ ਮੈਨੂੰ ਆ ਵੀ ਇਹ ਕੰਮ ਕੀ ਹੋਇਆ। ਮੈਂ ਵੀ ਇਹੋ ਗੱਲ ਸੋਚੀ ਸੀ, ਫੋਟੋਆਂ ਉਧਰ ਉਧਰ ਹੀ ਵਿਖਾਤੀਆਂ ਵਾ ਵੀ ਗੱਲ ਪੱਕੀ ਹੋ ਗਈ ਆ। ਹੁਣ ਕੀ ਕਰੀਏ, ਕਰਨਾ ਤੇ ਪੈਣਾ ਹੀ ਆ। ਕੋਈ ਗੱਲ ਨਹੀਂ, ਫਿਰ ਰੱਖ ਲੈਨੇ ਆ ਵੇਖਾ ਵਿਖਾਈ।
ਰਮਨ, ਇੱਕ ਗੱਲ ਸੁਣ ਲੈ ਮੇਰੀ, ਵੇਖਾ ਵਿਖਾਈ ਅਸੀਂ ਰੱਖ ਲੈਣੀ ਆ ਤੇ ਬਹੁਤਾ ਥੱਲੇ ਲੱਗਣ ਦੀ ਵੀ ਨਹੀਂ ਲੋੜ।
ਮੇਰੀ ਗੱਲ ਸੁਣੋ, ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਰਿਸ਼ਤਾ ਮੈਂ ਉੱਥੇ ਹੀ ਕਰਨਾ ਵਾ, ਜੋ ਮਰਜ਼ੀ ਹੋ ਜੇ। ਮੁੰਡੇ ਨੂੰ ਕੀ ਹੋਇਆ ਵਾ?
ਜੇ ਭਲਕੇ ਕਹਿਣ ਵੀ ਸਾਡੇ ਮੁੰਡਾ ਪਸੰਦ ਨਹੀਂ ਆਊ, ਜੇ ਤੂੰ ਆਖੇ ਨਾ ਵੀ ਤਰਲੇ ਮਾਰ ਕੇ, ਤੇ ਉਹ ਕੰਮ ਨਹੀਂ ਮੈਂ ਕਰਨਾ, ਤੈਨੂੰ ਦੱਸ ਦਿੰਦਾ ਹੀ।
ਦਸ ਤਰਲੇ ਕਾਹਦੇ ਮਾਰਨੇ ਆ?
ਇਹ ਆਪਣੀ ਭੈਣ ਨਾਲ ਪਹਿਲਾਂ ਗੱਲਬਾਤ ਕਰ ਲਾ।
ਚੰਗਾ ਘਰ ਬਾਰ ਲੱਭਦਾ ਵਾ, ਕੀ ਨਹੀਂ ਸਾਡੇ ਕੋਲ ਹੈਗਾ? ਘਰ ਬਾਰ ਬਣਿਆ ਵਾ, ਜ਼ਮੀਨ ਭਾਂਡਾ ਸਭ ਕੁਝ ਵਧੀਆ ਵਾ ਸਾਡੇ ਕੋਲ, ਤੇ ਇਹੋ ਕੁਝ ਅੱਜ ਕੱਲ ਹੁੰਦਾ ਵਾ।
ਉਹਨੂੰ ਸਿੱਧਾ ਕਹਿ ਦੀ ਵੀ ਅਸੀਂ ਮੁੰਡੇ ਨੂੰ ਲੈ ਆਵਾਂਗੇ ਤੇ ਉਹ ਕੁੜੀ ਨੂੰ ਲੈ ਆਉਣ, ਤੇ ਸਿੱਧਾ ਹੀ ਮਤਲਬ ਠਾਕਾ ਲਾਉਣਾ, ਗੱਲ ਕਾਹਦੀ ਆ।
ਦੱਸ ਮੈਂ ਏਦਾਂ ਸਿੱਧਾ ਵੀ ਕਿੱਦਾਂ ਕਹਿ ਦਾਂ? ਕੀ ਗੱਲਾਂ ਕਰਨ ਡਏ ਜੇ ਤੁਸੀਂ? ਕੋਈ ਗੱਲ ਨਹੀਂ, ਭੈਣ ਦੀ ਸਲਾਹ ਲੈਣੀ ਆ ਵੀ ਉਹਨਾਂ ਨੂੰ ਪੱਕਿਆਂ ਕਰਕੇ ਤਰੀਕੇ ਨਾਲ ਹੁਣ ਸਾਡੀ ਬੇਇੱਜ਼ਤੀ ਨਾ ਕਰਵਾਵੀਂ ਵੀ ਮੁੰਡਾ ਪਸੰਦ ਨਹੀਂਗਾ।
ਤੇ ਜੇ ਨਹੀਂ ਤੇ ਅਸੀਂ ਸਿੱਧਾ ਕੁੜੀ ਨੂੰ ਠਾਕਾ ਲਾ ਦਿੰਦੇ ਆ ਤੇ ਉਹ ਆਣ ਕੇ ਮੁੜ ਕੇ ਮੁੰਡੇ ਨੂੰ ਲਾ ਜਾਣਗੇ।
ਕੋਈ ਗੱਲ ਨਹੀਂ, ਜਦੋਂ ਵੇਖਾ ਵਿਖਾਈ ਕਰਨੀ ਆ ਤਾਂ ਉੱਥੇ ਹੀ ਸਾਰੇ ਕੰਮ ਕਰ ਦਿੰਨੇ ਆ। ਘੜੀ ਘੜੀ ਨਹੀਂ ਗਈ ਰਾਵਾਂ ਦੇ ਵਿੱਚ ਰਹਿਣਾ ਵੀ ਉਹ ਇੱਧਰ ਨੂੰ ਆ ਗਏ ਤੇ ਅਸੀਂ ਉੱਧਰ ਨੂੰ ਚਲ ਗਏ।
ਚੱਲ ਠੀਕ ਆ ਫਿਰ। ਨਹੀਂ, ਉਹਨਾਂ ਨੂੰ ਯਕੀਨ ਨਹੀਂ ਤੇਰੀ ਭੈਣ ਤੇ?
ਦੱਸ ਹੁਣ ਧੀ ਵਾਲੇ ਆ, ਯਕੀਨ ਤੇ ਹੋਊਗਾ ਫਿਰ, ਮਾੜਾ ਮੋਟਾ ਤਾਂ ਉਹਨਾਂ ਨੇ ਕਰਨਾ ਹੀ ਆ।
ਚਲੋ ਰੱਖ ਲਓ, ਉਹਨੂੰ ਕਹਿ ਵੀ ਜਿੱਦਾਂ ਦਾ ਰੱਖਣਾ ਵਾ ਤੇ ਸਾਨੂੰ।
ਤੁਸੀਂ ਦੱਸੋ ਨਾ ਕਿੱਦਾਂ ਦਾ ਰੱਖਣਾ ਤੇ ਮੈਂ ਅਗਲਿਆਂ ਨੂੰ ਦੱਸ ਦਿੰਨੀ ਫਿਰ।
ਆਪਣੇ ਦਲਜੀਤ ਨਾਲ ਤੇ ਕੋਈ ਸਲਾਹ ਕਰ ਲਈਏ ਵੀ ਪੁੱਤ ਆਹ ਗੱਲਬਾਤ ਵਾ, ਕਿੱਦਾਂ ਕਰਨੀ ਹੈ।
ਚੱਲ ਕੋਈ ਨਹੀਂ, ਕਰ ਲੈਨੇ ਆ ਸਲਾਹ ਤੇ ਭੈਣ ਨੂੰ ਵੀ ਫੋਨ ਕਰਕੇ ਪੱਕਿਆਂ ਕਰਦੀ ਆ।
ਹਾਂ।
ਆਹ ਤਾਂ ਮੈਨੂੰ ਨਾ ਟੈਨਸ਼ਨ ਜੀ ਪੈ ਗਈ ਆ। ਉਦਾਂ ਤਾਂ ਮੈਂ ਉੱਡੀ ਫਿਰਨ ਡਈ ਹਾਂ ਵੀ ਕੋਈ ਗੱਲ ਨਹੀਂ, ਫੋਟੋ ਤੇ ਸਾਡਾ ਕੰਮ ਚੱਲ ਜਾਣਾ ਵਾ, ਵੀ ਉਹਨਾਂ ਵੀ ਵੇਖ ਲਈ ਤੇ ਅਸੀਂ ਵੇਖ ਲਈ ਤਾਂ ਕੰਮ ਪੱਕਾ ਹੀ ਆ।
ਉਹ ਕੋਈ ਗੱਲ ਨਹੀਂ, ਕੰਮ ਪੱਕਾ ਹੀ ਪੱਕਾ ਵਾ ਐਵੇਂ ਨੀ।
ਕੀ ਪਤਾ ਨਾ ਕਿਹਦੀ ਸਲਾਹ ਲਈ ਆ ਜਿੰਨੇ ਵੇਖਾ ਵਿਖਾਈ ਦੀ ਕਹਿਤਾ ਵਾ ਵੀ ਹੁਣ ਉਹ ਵੇਖਾ ਵਿਖਾਈ ਕਰ ਲਓ।
ਰਮਨ, ਕਿਤੇ ਪਿੰਡੋਂ ਤੇ ਨਹੀਂ ਪਤਾ ਪੂਤਾ ਕਰ ਗਏ ਉਹ?
ਤੇ ਪਿੰਡੋਂ ਹੀ ਪਤਾ ਕਰ ਗਏ ਹੋਣਗੇ ਤਾਂ ਆਖਰ ਆ ਗਈ ਆ। ਕੀ ਹੋ ਗਿਆ, ਅਸੀਂ ਮਾੜੇ ਆ?
ਰਮਨ, ਮੇਰੀ ਗੱਲ ਸੁਣ, ਕਿਤੇ ਆਂਢ ਗੁਆਂਢ ਤੇ ਨਹੀਂ ਕਿਸੇ ਨਾਲ ਗੱਲਬਾਤ ਕੀਤੀ ਤੂੰ ਵੀ ਅਸੀਂ ਮੁੰਡਾ ਮੰਗਣ ਡਏ ਆ?
ਦੱਸ ਕਿੱਦਾਂ ਦੀਆਂ ਗੱਲਾਂ ਕਰਦੇ, ਮੈਂ ਸ਼ਦੈਣ ਆ? ਆਂਢ ਗੁਆਂਢ ਤੇ ਮੈਂ ਗੱਲ ਨਹੀਂ ਸੀ ਕੀਤੀ, ਪਰ ਤੁਹਾਡੀ ਭੈਣ ਨਾਲ ਜ਼ਰੂਰ ਕੀਤੀ ਸੀ।
ਰਮਨ, ਤੈਨੂੰ ਮੈਂ ਕਿਹਾ ਸੀ ਨਾ ਵੀ ਉਹਦੇ ਨਾਲ ਭੈਣ ਨਾਲ ਨਾ ਗੱਲ ਕਰੀ।
ਕੁਛ ਨਹੀਂ ਹੋ ਗਿਆ, ਫਿਰ ਕੀ ਹੋ ਗਿਆ ਵਾ? ਧੀ ਵਾਲੇ ਆ, ਪਤਾ ਥੋ ਤੇ ਕਰਦੇ ਹੁੰਦੇ ਆ। ਕਰ ਲਿਆ ਹੋਊ ਪਿੰਡ ਦੇ ਵਿੱਚੋਂ, ਤੇ ਜੇ ਪੈਲੀ ਬੰਨੇ ਦਾ ਪਤਾ ਨਾ ਕਰ ਵੀ ਲਿਆ ਹੋਊਗਾ ਤੇ ਮੁੰਡਾ ਵੇਖਣ ਵੱਲੋਂ ਹੀ ਕਿਹਾ ਵਾ, ਤੇ ਮੁੰਡੇ ਇਦਾਂ ਦੇ ਹੀ ਹੁੰਦੇ, ਹੋਰ ਕਿੱਦਾਂ ਦੇ ਹੁੰਦੇ ਆ?
ਵੀ ਯਾਰ, ਤੈਨੂੰ ਮੈਂ ਸਾਰੀ ਗੱਲ ਦੱਸਤੀ ਆ। ਅਸੀਂ ਜੇ ਤੂੰ ਆਖੇ ਨਾ ਵੀ ਥੱਲੇ ਲਾ ਕੇ ਵੀ ਉਹ ਪੰਜਾਂ ਕਿੱਲਿਆਂ ਦੇ ਮਗਰ ਲਾ ਕੇ, ਉਹ ਗੱਲ ਨਹੀਂ ਉਹ ਬਣਨੀ ਆਪਣਾ ਹੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਭੈਣ ਨਾਲ ਗੱਲ ਕਰ ਲੂੰਗੀ। ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਚੱਲ ਕਰ ਲੈ।
ਜਦੋਂ ਮੈਂ ਬੈਠੀ ਵੇਖਿਓ ਸਾਰੇ ਕੰਮ ਹੱਲ ਹੁੰਦੇ ਕਿ ਨਹੀਂ ਹੁੰਦੇ। ਹੁਣੇ ਹੀ।
ਤੇ ਦਲਜੀਤ ਨਾਲ ਕਰ ਲੈਣਾ ਸੀ ਸਲਾਹ।
ਕੋਈ ਨਹੀਂ, ਦਲਜੀਤ ਆਉਂਦਾ ਤਾਂ ਉਹਦੇ ਨਾਲ ਵੀ ਕਰ ਲੈਣੀ ਆ।
ਚੱਲ ਕਰ ਲਾ। ਰਮਨ ਨਾ ਪੰਜਾਂ ਕਿੱਲਿਆਂ ਵੱਲ ਵੇਖ ਕੇ ਨਾ ਸ਼ਦੈਣ ਹੀ ਹੋ ਗਈ, ਇੱਕੋ ਗੱਲ ਕਰੀ ਜਾਂਦੀ ਆ, ਕੋਈ ਗੱਲ ਨਹੀਂ ਫੇਰ ਕੀ ਆ। ਵੀ ਤੇਰੇ ਆਏ ਆ 4 ਕਿੱਲੇ ਤੇ ਉਹਦੇ ਆਏ ਆ 5 ਕਿੱਲੇ, ਉਹਨੇ ਮੁੜ ਕੇ ਤੈਨੂੰ ਨੱਪ ਕੇ ਰੱਖਣਾ, ਤੇਰੇ ਨਾਲ ਸਿੰਗੜ ਆ ਹੀ ਛੜਿਆ ਕਰਨੇ ਉਹਨੇ, ਵੇਖੀ ਸਹੀ ਬਣਦਾ ਕੀ ਆ।
ਜੋਤ, ਮੈਂ ਉਹਦਾ ਇੱਕ ਚੀਜ਼ ਦਾ ਹਿਸਾਬ ਲਾਉਣ ਡਿਆ ਹਾਂ। ਚੱਲੇ ਤੇ ਅੱਜ ਆਪਾਂ ਲਵਲੀ ਵੀਰ ਕੋਲ ਹੈਗੇ ਆ, ਪਰ ਨਾ ਮੈਨੂੰ ਪਤਾ ਨਹੀਂ ਕਿਉਂ ਉਹਨਾਂ ਦਾ ਦੁੱਖ ਬਾਰ-ਬਾਰ ਆਉਂਦਾ ਵਾ ਵੀ ਜੇ ਮੰਨ ਲਓ ਮੰਮੀ ਡੈਡੀ ਹੁੰਦੇ ਕੋਲ ਤੇ ਚੱਲ ਸਾਰੀਆਂ ਤਿਆਰੀਆਂ ਨਾ ਆਪ ਕਰਨੀਆਂ ਸੀ। ਮੈਂ ਇਹ ਨਹੀਂ ਕਹਿਣ ਡਿਆ ਵੀ ਅਸੀਂ ਕਿਸੇ ਜ਼ਿੰਮੇਵਾਰੀ ਤੋਂ ਪਿੱਛੇ ਭੱਜਾਂਗੇ, ਪਰ ਗੱਲ ਇਹ ਆ ਵੀ ਜਿਹੜੇ ਉਹਨਾਂ ਦੇ ਕਰਨ ਵਾਲੇ ਕੰਮ ਆ, ਉਹ ਉਹੀ ਕਰਦੇ ਤੇ ਚੰਗੇ ਲੱਗਦੇ।
ਮੈਨੂੰ ਤੇ ਆਪ ਬੜੀ ਫਿਕਰ ਹੁੰਦੀ ਆ। ਜਦੋਂ ਦਾ ਮੇਰਾ ਵਿਆਹ ਹੋਇਆ ਵਾ ਨਾ, ਉਦੋਂ ਦਾ ਤੇ ਜ਼ਿਆਦਾ ਹੀ ਧਿਆਨ ਰਹਿਣ ਲੱਗ ਪਿਆ ਵਾ ਵੀ ਵੀਰ ਜੀ ਕਿੱਦਾਂ ਕਰਦੇ ਹੋਣਗੇ।
ਹੂੰ।
ਹੁਣ ਤੁਹਾਡੇ ਤੋਂ ਕੀ ਲੁਕਾਉਣਾ ਵਾ ਵੀ ਤਾਈ ਜੀ ਹੁਣੀ ਵੀ ਘੱਟ ਆਉਂਦੇ ਆ ਤੇ ਵੀਰ ਜੀ ਵਿਚਾਰਿਆਂ ਨੂੰ ਰੋਟੀ ਦਾ ਵੀ ਔਖਾ ਹੁੰਦਾ।
ਠੀਕ ਹੈ। ਹੂੰ।
ਬਾਹਰ ਚਲ ਜਾਣਗੇ ਨਾ, ਮੇਰੀ ਵੀ ਫਿਕਰ ਮੁੱਕ ਜੂਗੀ ਵੀ ਘੱਟੋ ਘੱਟ ਆਪਣਾ ਕਰ ਤੇ ਲੈਂਦੇ ਆ, ਫਿਰ ਕਮਾਉਂਦੇ ਹੋਣਗੇ ਥੋੜਾ ਬਹੁਤਾ ਆਪਣਾ ਖਾ ਪੀ ਵੀ ਲੈਣਗੇ।
ਹੂੰ। ਓਏ ਆਹੋ, ਫੇਰ ਸਾਨੂੰ ਕੋਈ ਫਿਕਰ ਨਹੀਂ ਆ। ਹੁਣ ਜੋਤ, ਹੁਣ ਅੱਜ ਜਾਣਾ ਵਾ ਨਾ, ਤੇ ਉਦਾਂ ਤਾਂ ਫੁੱਫੜ ਜੀ ਮੈਨੂੰ ਕਹਿਣ ਡੇ ਸੀਗੇ, ਕਹਿੰਦੇ ਵੀ ਮਤਲਬ ਮੈਂ ਸਮਾਨ ਸਮੂਨ ਬਹੁਤਾ ਲੈ ਕੇ ਦੇਤਾ ਵਾ, ਥੋੜਾ ਬਹੁਤਾ ਸਮਾਨ ਰਹਿੰਦਾ ਸੀਗਾ, ਤੇ ਕਹਿੰਦੇ ਸੀਗੇ ਵੀ ਉਹ ਤੁਸੀਂ ਜਾ ਕੇ ਤੇ ਲੈ ਕੇ ਦੇ ਦਿਓ। ਆਪਾਂ ਇਦਾਂ ਕਰਦੇ ਆ, ਤੁਸੀਂ ਘਰ ਰਹਿਓ, ਥੋੜੀ ਬਹੁਤੀ ਸਫਾਈ ਕਰਿਓ ਤੇ ਜਿਹੜਾ ਸਮਾਨ ਸਮੂਨ ਪੈਕ ਕਰਨ ਵਾਲਾ ਪੈਕ ਕਰਾ ਦਿਓ, ਤੇ ਮੈਂ ਕੀ ਕਰੂੰਗਾ ਵੀ ਲਵਲੀ ਵੀਰ ਨੂੰ ਨਾਲ ਖੜ ਕੇ ਨਾ ਜਿਹੜਾ ਸਮਾਨ ਰਹਿੰਦਾ ਉਹ ਵੀ ਲੈ ਕੇ ਦੇ ਦੂੰਗਾ। ਠੀਕ ਆ? ਤੇ ਚੱਲ ਆਪੇ ਸਾਰਾ ਸਮਾਨ ਪੈਕ ਹੋ ਜਾਊਗਾ ਇਕੱਠਾ। ਪਰਸੋਂ ਉਹਨਾਂ ਦੀ ਫਲਾਈਟ ਵਾ, ਤੇ ਜੇ ਅੱਜ ਸਮਾਨ ਨਾ ਪੈਕ ਹੋਇਆ ਤਾਂ ਕੱਲ ਨਹੀਂ ਕੋਈ ਵੀ ਕੰਮ ਨਿਬੜਨਾ।
ਕੋਈ ਗੱਲ ਨਹੀਂ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ, ਬਸ ਮੈਨੂੰ ਤੇ ਆਪਣੇ ਕੰਮ ਕਾਰ ਤੇ ਲੱਗ ਜਾਣ ਤੇ ਸਾਡਾ ਵੀ ਭਾਰ ਹੌਲਾ ਹੋ ਜਾਊ।
ਉਹ ਨਹੀਂ ਨਹੀਂ, ਉਹਨਾਂ ਵਧੀਆ ਆਪਣਾ ਕੰਮ, ਸਿਆਣੇ ਆ।
ਉਮਰ ਤੋਂ ਜ਼ਿਆਦਾ ਉਹਨਾਂ ਨੂੰ ਅਕਲ ਵਾ ਤੇ ਉਹਨਾਂ ਨੇ ਆਪਣਾ ਕੰਮ ਉੱਥੇ ਸੈੱਟ ਕਰ ਲੈਣਾ।
ਹੋਰ ਕੀ।
ਕੰਪਨੀ 'ਚ ਹੈਗੇ ਆ, ਗਾਂਹ ਮੁੜ ਕੇ ਆਪੇ ਤਰੱਕੀ ਕਰਦੇ ਰਹਿਣਗੇ।
ਉਹਨਾਂ ਨੂੰ ਤੇ ਪਤਾ ਨਹੀਂ ਮੰਮੀ ਹੁਣਾਂ ਦੀ ਕਿੰਨੀ ਕੁ ਫਿਕਰ ਆ, ਤੇ ਮੈਨੂੰ ਜ਼ਿਆਦਾ ਮਹਿਸੂਸ ਹੋਣ ਡਿਆ ਵਾ।
ਹੂੰ।
ਅੱਗੇ ਵੀਰ ਜੀ ਦੇ ਆਸਰੇ ਨਾਲ ਉਹ ਘਰ 'ਚ ਚਲ ਜਾਂਦੀ ਆ, ਤੇ ਹੁਣ ਜਦੋਂ ਉਹ ਘਰ ਜਾਇਆ ਕਰਨਾ ਨਾ, ਤੇ ਉਹ ਘਰ ਨੇ ਮੈਨੂੰ ਖਾਣ ਪਿਆ ਕਰਨਾ।
ਉਹ ਨਹੀਂ ਨਹੀਂ, ਆਪਾਂ ਪਤਾ ਕੀ ਕਰਨਾ ਹੁਣ, ਵੇਖ ਹੁਣ ਅੱਜ ਨਹੀਂ ਤੇ ਕੱਲ ਅਸੀਂ ਵੀ ਤੇ ਬਾਹਰ ਹੀ ਜਾਣਾ ਹਨਾ, ਤੇ ਲਵਲੀ ਵੀਰ ਨੂੰ ਇਹੋ ਗੱਲ ਹੀ ਆਪਾਂ ਕਹਿਣੀ ਆ ਵੀ ਇੱਥੇ ਤੁਸੀਂ ਲਾ ਲਓ 2-4 ਸਾਲ, ਪੈਸੇ ਇਕੱਠੇ ਕਰਕੇ ਤੇ ਮੁੜ ਕੇ ਕਿਸੇ ਚੰਗੇ ਦੇਸ਼ ਦਾ ਕੰਮ ਬਣਾ ਲਓ।
ਹੂੰ।
ਠੀਕ ਆ, ਤੇ ਕੋਈ ਨਹੀਂ, ਥੋੜਾ ਬਹੁਤਾ ਹੱਲਾ ਆਪ ਹੀ ਮਰਾਉਣਾ ਪਿਆ ਤੇ ਮਾਰ ਦਾਂਗੇ, ਕੋਈ ਗੱਲ ਨਹੀਂ ਏਡੀ।
ਕੋਈ ਨਹੀਂ, ਸਾਰੇ ਕੰਮ ਕਰਨੇ ਪਏ।
ਹੋਰ ਕੀ, ਬਸ ਇਹੋ ਵੱਡੀ ਗੱਲ ਵਾ ਵੀ ਤਾਇਆ ਤਾਈ ਜਿਹੜੇ ਆ ਨਾ, ਉਹ ਨਾ ਕੋਈ ਕੰਮ ਖਰਾਬ ਕਰਨ, ਉਹਨਾਂ ਦੀ ਵੱਡੀ ਮੈਨੂੰ ਟੈਨਸ਼ਨ।
ਨਹੀਂ, ਅਸੀਂ ਬਹੁਤੀਆਂ ਗੱਲਾਂ ਦੱਸੀਆਂ ਹੀ ਨਹੀਂ ਹੈਗੀਆਂ, ਕਿਉਂਕਿ ਜਦੋਂ ਘਰ 'ਚ ਨਿੱਕੀਆਂ ਨਿੱਕੀਆਂ ਗੱਲਾਂ ਬਾਹਰ ਜਾਣ ਨਾ, ਤੇ ਫਿਰ ਕੰਮ ਔਖਾ ਹੋ ਜਾਂਦਾ।
ਹਾਂ। ਹੂੰ। ਉਹ ਨਹੀਂ ਨਹੀਂ, ਉਹ ਉਹਨਾਂ ਦਾ ਸੁਭਾਅ ਹੋਰ ਹਿਸਾਬ ਦਾ, ਮੈਨੂੰ ਫੁੱਫੜ ਜੀ ਨੇ ਵੀ ਦੱਸਿਆ ਸੀ।
ਹਾਂਜੀ।
ਕਹਿੰਦੇ ਵੀ ਉਹਨਾਂ ਦਾ ਸੁਭਾਅ ਥੋੜਾ ਚਲਾਕੀ ਵਾਲਾ ਵਾ, ਤੇ ਤੂੰ ਵੀ ਬਾਰ-ਬਾਰ ਨਾ ਪੁੱਛੀ ਵੀ ਕਿਉਂ ਨਹੀਂ ਆਉਂਦੇ ਉਹ ਇੱਧਰ, ਹੈ ਕਿ ਨਹੀਂ?
ਨਹੀਂ ਨਹੀਂ, ਉਹ ਤੁਹਾਨੂੰ ਪਤਾ ਹੈ ਹੀ ਇਦਾਂ ਦੇ ਆ। ਉਹਨਾਂ ਨੂੰ ਤੇ ਬਸ ਇਹ ਆ ਵੀ ਕੁੜੀ ਚੰਗੇ ਘਰ ਕਿਉਂ ਚਲ ਗਈ ਆ, ਹਨਾ, ਸੌ ਗੱਲਾਂ।
ਨਹੀਂ ਨਹੀਂ, ਆਪਾਂ ਨੂੰ ਲੋੜ ਹੀ ਨਹੀਂ ਆ। ਹੂੰ।
ਹੁਣ ਮੈਨੂੰ ਪਤਾ ਵਾ ਵੀ ਮੇਰੇ ਭਰਾ ਨੇ ਮੇਰਾ ਵਿਆਹ ਕਿੱਦਾਂ ਕੀਤਾ।
ਹੂੰ।
ਇਹ ਦੁੱਖ ਵੀ ਤੇ ਕੋਈ ਕੋਈ ਸਮਝ ਸਕਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਵਧੀਆ ਹੋ ਜਾਣਾ ਸਾਰਾ ਕੰਮ।
ਹਾਂਜੀ।
ਹਾਏ ਰੱਬਾ, ਮੈਂ ਤੇ ਬੜੇ ਸੁਪਨੇ ਸਜਾਏ ਸੀ ਵੀ ਚੱਲ ਨਾ 5 ਕਿੱਲੇ ਕੁੜੀ ਨੂੰ ਆ ਜਾਣੇ ਆ, ਸਾਡੇ ਪੂਰੇ 11 ਕਿੱਲੇ ਪੈਲੀ ਦੇ ਹੋ ਜਾਣੇ ਆ। ਤੇ ਭੈਣ ਨੇ ਕੀ ਗੱਲ ਕੀਤੀ ਹੋਊਗੀ? ਹੁਣ ਕਹਿੰਦੀ ਆ ਵੇਖਾ ਵਿਖਾਈ ਰੱਖਣੀ ਆ। ਪਹਿਲਾਂ ਆਂਦੀ ਸੀ ਫੋਟੋ ਪਾ ਦਿੰਨੀ ਆ ਤੈਨੂੰ ਕੁੜੀ ਦੀ ਤੇ ਤੂੰ ਮੁੰਡੇ ਦੀ ਪਾ ਦੇ, ਉਧਰ ਉਧਰ ਹੀ ਵੇਖ ਲੈਂਦੇ ਆ। ਉਹ ਵੀ ਕਹਿ ਤਾ ਪਸੰਦ ਵਾ। ਤੇ ਹੁਣ ਕੀ ਗੱਲ ਹੋਈ? ਚੱਲ ਪਿੰਡ 'ਚ ਪਤਾ ਕੀਤਾ ਹੋਊ ਤੇ ਪੈਲੀ ਬੰਨੇ ਦਾ ਹੀ ਪਤਾ ਕਰਦੇ ਆ, ਤੇ ਮੁੰਡਾ ਕਿਹੜਾ ਸਾਡਾ ਕੋਈ ਨਸ਼ਾ ਪੱਤਾ ਕਰਦਾ ਵਾ। ਡਰ ਤੇ ਮੈਨੂੰ ਇੱਕ ਗੱਲ ਦਾ ਲੱਗਣ ਡਿਆ ਵਾ ਵੀ ਮੈਂ ਤੇ ਦਲਜੀਤ ਦੀ ਭੂਆ ਨਾਲ ਵੀ ਗੱਲ ਕਰ ਬੈਠੀ ਆ ਵੀ ਜਿਹੜੀ ਅਸੀਂ ਕੁੜੀ ਵੇਖੀ ਪੂਰੇ 5 ਕਿੱਲੇ ਪੈਲੀ ਦੇ ਆਉਂਦੇ ਆ, ਕਿਤੇ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਨਾ ਹੋ ਜੇ। ਉਹਨੇ ਕਹਿਣਾ ਵਾ ਉਦੋਂ ਤੇ ਫੁੱਲੀ ਨਹੀਂ ਸਮਾਉਂਦੀ, ਲੱਲਾ ਕਰ ਲਿਆ ਰਿਸ਼ਤਾ, ਤੇਰੇ ਮੁੰਡੇ ਨੂੰ ਵੇਖ ਕੇ ਜਵਾਬ ਦਿੱਤਾ। ਹਾਏ ਮਹਾਰਾਜ, ਕਿਤੇ ਆਹ ਕੰਮ ਨਾ ਕਰੀ, ਰਿਸ਼ਤਾ ਨਾ ਸਿਰੇ ਚੜ੍ਹ ਹੀ ਜਾਵੇ, ਮੇਰੇ ਪੁੱਤ ਦਾ ਰਿਸ਼ਤਾ ਹੋ ਜੇ ਨਾ ਤੇ ਫੇਰ ਵਾ। ਮੈਂ ਬੜੇ ਦਿਲ ਦੇ ਵਿੱਚ ਆਪਣੇ ਨਾ ਚਾਅ ਰੱਖੇ ਆ ਵੀ ਇਦਾਂ ਕਰੂੰਗੀ, ਇਦਾਂ ਕਰੂੰਗੀ।
ਚੱਲ ਇਹ ਪਾਣੀ ਡੱਠ ਗਿਆ ਵਾ, ਵਿਹਲੇ ਹੋ ਗਏ ਹੁਣ।
ਦਲਜੀਤ, ਕੀ ਕਰੀ ਜਾਣ ਡਿਆ ਵਾ?
ਡੈਡੀ, ਪਾਣੀ ਡਾਇਆ ਸੀ।
ਆ ਚੱਲ ਵਧੀਆ ਕੀਤਾ, ਧੁੱਪ ਬੜੀ ਆ ਨਾ।
ਹਾਂਜੀ ਹਾਂਜੀ, ਨਹੀਂ ਪਾਣੀ ਡਾਤਾ ਵਾ, ਵਿਹਲੇ ਹੋ ਗਏ ਹੁਣ ਤੇ।
ਆਹੋ, ਚੱਲ ਵਧੀਆ। ਪੱਠੇ ਪੁੱਠੇ ਪਾਤੇ ਆ?
ਹਾਂਜੀ, ਨਹੀਂ, ਪੱਠੇ ਕੁਤਰਨੇ ਅਜੇ, ਸ਼ਾਮਾਂ ਨੂੰ ਕੁਤਰਾਂਗੇ।
ਅੱਛਾ, ਤੇ ਮੈਂ ਅੱਛਾ, ਮੈਂ ਆਇਆ ਹਾਂ ਤੇਰੇ ਵੱਲ।
ਮੈਂ ਕਿਹਾ ਪਾਏ ਸੀ ਸਵੇਰੇ। ਹਾਂਜੀ ਹਾਂਜੀ। ਹਾਂਜੀ।
ਮੰਮੀ ਤੇਰੀ ਜਿਹੜੀ ਆ ਨਾ, ਇੱਕੋ ਗੱਲ ਕਰੀ ਜਾਂਦੀ ਆ, ਰਿਸ਼ਤਾ ਅਸੀਂ ਉੱਥੇ ਕਰਨਾ, ਮੇਰੀ ਭੈਣ ਕਰਾਉਣ ਡਈ ਆ, ਅਸੀਂ ਉੱਥੇ ਰਿਸ਼ਤਾ ਕਰਨਾ ਵਾ।
ਹਾਂਜੀ।
ਪਹਿਲੋਂ ਤੇ ਕਹਿੰਦੇ ਵੀ ਅਸੀਂ ਵੇਖ ਵਿਖਾਵਾ ਨਹੀਂ ਕਰਨਾ। ਉਹਨਾਂ ਨੇ ਫੋਟੋ ਸਾਨੂੰ ਭੇਜੀ ਆ, ਚੱਲ ਸਾਨੂੰ ਪਸੰਦ ਆ ਗਈ ਕੁੜੀ, ਅਸੀਂ ਤੇਰੀ ਫੋਟੋ ਭੇਜੀ ਸੀ।
ਅੱਛਾ। ਹਾਂਜੀ ਹਾਂਜੀ। ਹਾਂਜੀ।
ਪਤਾ ਨਹੀਂ ਹੁਣ ਤੇਰੀ ਭੂਆ ਨੇ ਕਿਉਂ ਕਹਿ ਤਾ ਉਹਨਾਂ ਨੂੰ, ਕੁੜੀ ਵਾਲਿਆਂ ਨੂੰ, ਕਿ ਜਾਂ ਕਿੱਥੋਂ ਉਹਨਾਂ ਨੇ ਪਤਾ ਕਰ ਲਿਆ, ਉਹ ਹੁਣ ਕਹਿਣ ਡੇ ਵੀ ਅਸੀਂ ਵੇਖ ਵਿਖਾਵਾ ਰੱਖਣਾ ਵਾ।
ਅੱਛਾ, ਭੂਆ ਉੱਥੇ ਹੀ ਪਹੁੰਚ ਗਈ ਆ?
ਪਤਾ ਨਹੀਂ ਇਹ ਗੱਲ ਦਾ।
ਹਾਂਜੀ।
ਤੇ ਉਹ ਹੁਣ ਕਹਿਣ ਡੇ ਵੀ ਅਸੀਂ ਵੇਖ ਵਿਖਾਵਾ ਰੱਖਣਾ ਵਾ।
ਕੋਈ ਗੱਲ ਨਹੀਂ, ਰੱਖਣ ਫਿਰ ਉੱਥੇ ਕੀ ਆ।
ਠੀਕ ਆ ਨਾ?
ਹਾਂਜੀ।
ਤੇ ਮੇਰੀ ਗੱਲ ਸੁਣ, ਸਾਨੂੰ ਬਹੁਤੀ ਥੱਲੇ ਲੱਗਣ ਦੀ ਨਹੀਂ ਲੋੜ। ਜੇ ਅਸੀਂ ਉੱਥੇ ਧੱਕੇ ਨਾਲ ਰਿਸ਼ਤਾ ਤੇਰੀ ਮਾਂ ਨੇ ਕਰਾਤਾ ਨਾ ਵੀ ਉੱਥੇ ਹੀ ਕਰਨਾ, ਅਸੀਂ ਕਰਨਾ ਹੀ ਕਰਨਾ ਵਾ ਆਪਣੀ ਭੈਣ ਦੇ ਮਗਰ ਲਾ ਕੇ।
ਹਾਂਜੀ ਹਾਂਜੀ।
ਸਾਨੂੰ ਜਿੰਨੀ ਪੈਲੀ ਤੈਨੂੰ ਤੇਰੇ ਨਾਨਕਿਆਂ ਤੋਂ ਤੇ ਇੱਥੋਂ ਆਉਂਦੀ ਆ ਨਾ, ਇੰਨੀ ਇਕੱਲੀ ਕੁੜੀ ਨੂੰ ਉੱਥੋਂ ਆਉਂਦੀ ਆ ਪੇਕਿਆਂ ਤੋਂ।
ਡੈਡੀ ਜੇ ਨਾਨਕੇ ਤੋਂ ਆਉਂਦੀ ਤੇ ਬਣਦੀ ਤੇ ਮੇਰੀ ਆ ਨਾ ਹੁਣ। 6 ਕਿੱਲੇ ਮੇਰੇ ਬਣਦੇ ਆ, ਜੇ 5 ਉਹਨੂੰ ਆਉਂਦੇ ਆ ਤੇ।
ਮੇਰੀ ਗੱਲ ਤਾਂ ਸੁਣ, ਤੁਹਾਡੀ ਦੋਵਾਂ ਦੀ ਪਾ ਕੇ ਜਿੰਨੀ ਬਣਦੀ ਆ ਨਾ, ਤੇਰੀ ਤੇ ਤੇਰੀ ਮਾਂ ਦੀ, ਉਨੀ ਤੇ ਆਉਂਦੀ ਉਹਨੂੰ ਕੱਲੀ ਨੂੰ, ਤੇ ਉਹਨੇ ਤੁਹਾਨੂੰ ਛਿੱਤਰ ਥੱਲੇ ਰੱਖਣਾ ਹੀ ਉਹ ਸਾਰੀ ਉਮਰ।
ਹਾਂਜੀ। ਉਹ ਡੈਡੀ ਇਦਾਂ ਨਹੀਂ ਗੱਲਾਂ ਸੋਚੀਦੀਆਂ ਹੋਈ ਦੀਆਂ, ਜ਼ਰੂਰ ਮਾੜੀ ਆਉਣੀ ਆ ਕਿ ਬਸ ਚੰਗੀ ਹੋਵੇ ਕੁੜੀ।
ਮੈਂ ਤਾਂ ਪੁੱਤ ਤੈਨੂੰ ਇੱਕ ਸੁਝਾਅ ਦੇਣ ਡਿਆ ਵਾਂ, ਇਹ ਹੁਣ ਆਪਣੀ ਮਰਜ਼ੀ ਵੇਖ ਲੈ ਵੀ ਕਿੱਦਾਂ ਕਰਨੀ ਆ।
ਡੈਡੀ ਇਹ ਬਾਅਦ ਦੀਆਂ ਗੱਲਾਂ ਵਾ, ਪਹਿਲਾਂ ਵੇਖ ਕੇ ਤੇ ਆਈਏ। ਚਲੋ
ਚੱਲ ਫਿਰ ਇਦਾਂ ਕਰ ਲਈਏ, ਫਿਰ ਪ੍ਰੋਗਰਾਮ ਰੱਖ ਲੈਨੇ ਆ।
ਕੋਈ ਨਹੀਂ, ਰੱਖ ਲਓ ਤੁਸੀਂ, ਕੋਈ ਗੱਲ ਨਹੀਂ, ਵੇਖ ਲਾਂਗੇ।
ਹੈਂ?
ਹਾਂਜੀ ਹਾਂਜੀ, ਰੱਖ ਲਓ ਰਿਸ਼ਤਾ।
ਆਹੋ, ਮੈਂ ਤੇਰੀ ਮਾਂ ਨੂੰ ਕਿਹਾ ਸੀ, ਕਹਿੰਦੀ ਉਹਦੇ ਨਾਲ ਕਰਕੇ ਸਲਾਹ ਤੇ ਫਿਰ ਰੱਖ ਲੈਨੇ ਆ।
ਕੋਈ ਗੱਲ ਨੀ, ਤੁਸੀਂ ਵੇਖ ਲਓ ਜੋ ਕਰਨਾ ਤੁਸੀਂ ਕਰਨਾ, ਮੈਂ ਥੋੜ੍ਹੀ ਕਰਨਾ ਹੁਣ।
ਚੱਲ ਇਦਾਂ ਹੀ ਪ੍ਰੋਗਰਾਮ ਰੱਖ ਲੈਨੇ ਆ ਫਿਰ। ਹੈਂ?
ਹਾਂਜੀ ਹਾਂਜੀ।
ਹਾਂ, ਚੱਲ ਕਰਕੇ ਆ ਜੀ ਫਿਰ ਤੂੰ ਕੰਮ ਕਰ।
ਕੋਈ ਗੱਲ ਨਹੀਂ, ਪੱਠੇ ਕੁਤਰ ਕੇ ਆਏ ਨਾ ਫਿਰ ਮੈਂ।
ਆਹ ਚੰਗਾ।
ਡੈਡੀ ਹੁਣਾਂ ਤੇ ਇਹ ਹੋਣਾ ਵਾ ਵੀ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਕੱਲ ਨੂੰ 5-6 ਕਿੱਲੇ ਆ ਗਏ ਆ, ਇਹਨੇ ਤੁਹਾਡੀ ਗੱਲ ਬਿਲਕੁਲ ਨਹੀਂ ਮੰਨਿਆ ਕਰਨੀ। ਚੱਲ ਇਹ ਆ ਵੀ ਜੇ ਹੁਣ ਕਿਸਮਤ ਮੇਰਾ ਸਾਥ ਦੇਣ ਡਈ ਆ ਨਾ, ਤੇ ਹੁਣ ਮੈਂ ਮੌਕਾ ਛੱਡਣਾ ਨਹੀਂ ਆ। ਮੰਮੀ ਗੱਲ ਸੁਣਿਓ।
ਆ ਗਈ ਪੁੱਤ। ਹਾਂ ਦੱਸ ਕੀ ਗੱਲ ਆ?
ਡੈਡੀ ਨੂੰ ਕੀ ਕਿਹਾ ਤੁਸੀਂ?
ਮੈਂ ਡੈਡੀ ਨੂੰ ਕੀ ਕਿਹਾ? ਕੁਛ ਵੀ ਨਹੀਂ।
ਮੈਂ ਪੱਠੇ ਪਾਉਣ ਡਿਆ ਸੀ, ਉੱਥੇ ਆਏ ਸੀ ਵੀ ਕੁੜੀ ਕੋਲ 5 ਕਿੱਲੇ ਆਉਂਦੇ ਕੁੜੀ ਨੂੰ, ਤੁਸੀਂ ਉੱਥੇ ਵਿਆਹ ਕਰਦੇ ਲੱਗੇ ਹੋ, ਕੱਲ੍ਹ ਨੂੰ ਤੁਹਾਡੀ ਗੱਲ ਨਾ ਮੰਨੂਗੀ, ਐਦਾਂ ਆ ਕੇ ਬੋਲਣ ਡੇ ਮੈਨੂੰ।
ਹਾਂ ਅੱਛਾ। ਹਾਂ। ਦੱਸ ਗੱਲ ਕਿਉਂ ਨਾ ਮੰਨੂਗੀ? ਜਦੋਂ ਵਿਆਹ ਹੋ ਗਿਆ ਆ ਘਰ ਬਾਰ ਉਹਦਾ ਹੀ ਆ, ਇਹ ਕਿੱਦਾਂ ਦੀ ਗੱਲ ਹੋਈ?
ਹਰ ਸਭ ਕੁ ਉਹਦਾ ਹੀ ਹੋਣਾ ਵਾ, ਕੱਲਾ ਕੱਲਾ ਤਾਂ ਹੈਗਾ ਮੈਂ।
ਡੈਡੀ ਤੇਰੇ ਵੀ ਨਾ ਐਵੇਂ ਆਪਣੀਆਂ ਹੀ ਮਰਜ਼ੀਆਂ ਕਰਦੇ ਆ, ਇਹਨਾਂ ਨੂੰ ਵੀ ਕੋਈ ਸਮਝ ਨਹੀਂ ਆਉਂਦੀ। ਮੈਨੂੰ ਵੀ ਕਹਿਣ ਡਏ ਸੀ ਬਹੁਤਾ ਥੱਲੇ ਲਾ ਕੇ ਰਿਸ਼ਤਾ ਨਹੀਂ ਕਰਨਾ, ਇੰਨੀ ਸਮਝ ਨਹੀਂ ਆਉਂਦੀ ਵੀ 5 ਕਿੱਲੇ ਆ, ਕਿੰਨੇ ਦੀ ਜਾਇਦਾਦ ਆ, ਸੜਕ ਦੇ ਉੱਤੇ ਪੈਲੀ ਆ।
ਇਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਸਾਰਾ ਵਾ, ਜਿਵੇਂ ਕੋ 11 ਕਿੱਲੇ ਹੋ ਜਾਣਗੇ ਤੇ।
ਉਹ ਕੋਈ ਗੱਲ ਨਹੀਂ, ਡੈਡੀ ਨੂੰ ਤਾਂ ਮੈਂ ਆਪੇ ਮਨਾ ਲੈਣਾ ਵਾ, ਪਰ ਬਾਹਰ ਘੱਟ ਨਿਕਲਿਆ ਕਰਨ ਖੱਤਿਆ। ਡਰ ਤੇ ਉਹਨਾਂ ਨੂੰ ਇਹ ਆ ਵੀ ਕੁੜੀ ਸੋਹਣੀ ਸੁਨੱਖੀ ਆ, ਇਹ ਨਾ ਹੋਵੇ ਜਵਾਬ ਦੇ ਦੇਣ ਤੇਰੇ ਵੱਲ ਵੇਖ ਕੇ।
ਉਹ ਮੰਮੀ ਮੈਂ ਪੱਠੇ ਪਾਉਣ ਡਿਆ, ਮੈਂ ਕਿਹੜਾ ਕਿਤੇ ਬਾਹਰ ਨਿਕਲਿਆ ਸੀ, ਕੰਮ ਹੀ ਕਰਨ ਡਿਆ ਸੀ।
ਬਾਹਰ ਨਾ ਜਾਵੀਂ ਵੇ, ਸ਼ਹਿਰ ਜਾ ਤੇ ਲੀੜਾ ਕੱਪੜਾ ਆਪਣਾ ਲੈ ਆ ਜਿਹੜਾ ਪਾ ਕੇ ਜਾਣਾ ਵਾ, ਤਰੀਕ ਤੇ ਹੁਣ ਰੱਖੀ ਜਾਣੀ ਆ। ਤੇ ਨਾਲੇ ਨਾ ਟੌਰ ਨਾ ਰਿਹਾ ਕਰ, ਐਦਾਂ ਨਾ ਖੁੱਥਲ ਜਿਹਾ ਬਣਿਆ ਰਿਹਾ ਕਰ।
ਤੇ ਹੁਣ ਪੱਠੇ ਪਾ ਕੇ ਆਇਆ, ਹੁਣ ਆਪਾਂ ਕੱਪੜੇ ਘਰ ਵੀ ਕੱਪੜੇ ਪਾ ਕੇ ਰੱਖਾਂ।
ਤੇ ਪਾਉਣੇ ਨੀ ਗੇ, ਮੁੰਡਿਆਂ ਦੇ ਨਾਲ ਚੱਲ ਜਾਣਾ ਚੁੱਪ ਕਰਕੇ ਧੁੱਪੇ ਛਾਵੇਂ, ਵੇਂਦਾ ਨੀ ਤੂੰ ਵੀ ਧੁੱਪ ਵਾ ਕੇ ਕਿੱਦਾਂ ਵਾ। ਏਸੀ ਦੋ ਲੱਗੇ, ਆਰਾਮ ਦੇ ਨਾਲ ਅੰਦਰ ਆਰਾਮ ਕਰਿਆ ਕਰ। ਹਾਂ
ਚੱਲ ਕੋਈ ਗੱਲ ਨਹੀਂ, ਡੈਡੀ ਕੋਲ ਪੈਸੇ ਲੈ ਕੇ ਦਵਾਂ, ਮੈਂ ਕੱਪੜੇ ਤੇ ਲੈ ਕੇ ਆਵਾਂ ਸ਼ਾਮਾਂ ਨੂੰ।
ਤੇ ਜੇ ਡੈਡੀ ਨਾਲ ਚੱਲ ਜਾਂਦੇ?
ਮੈਂ ਮੁੰਡੇ ਨਾਲ ਚੱਲ ਜਾਣਾ ਮੰਮੀ, ਡੈਡੀ ਨੂੰ ਕਿੱਥੇ ਨਾਲ ਲੈ ਕੇ ਜਾਊਂਗਾ।
ਹੈ ਹੋ ਤੇ ਤੇਰੀਆਂ ਗੱਲਾਂ ਮਾੜੀਆਂ ਵਾ, ਮੈਂ ਮੁੰਡੇ ਨਾਲ ਚੱਲ ਜਾਣਾ ਵਾ, ਘਰ ਦੇ ਜੀ ਨਹੀਂ ਚੰਗੇ ਲੱਗਦੇ।
ਉਹ ਡੈਡੀ ਨੂੰ ਥੋੜੀ ਪਤਾ ਕੱਪੜੇ ਕਿਹੜੇ ਲੈ ਕੇ ਆਉਣੇ ਆ, ਉਹਨਾਂ ਨੂੰ ਪਤਾ ਮੁੰਡਿਆਂ ਨੂੰ।
ਚੱਲ ਦਵਾ ਦਿੰਨੀ ਆ ਪੈਸੇ, ਤੇ ਵਧੀਆ ਹੀ ਲਿਆਵੀਂ, ਮਾੜੇ ਜਿਹੇ ਨਾ ਚੁੱਕ ਲਿਆਵੀਂ, ਜਿਹੜੇ ਸੱਜਣਗੇ ਉਹ ਰੰਗ ਲਿਆਵੀਂ, ਚੰਗਾ?
ਕੋਈ ਗੱਲ ਨਹੀਂ, ਪਰ ਮੈਂ ਡੈਡੀ ਨੂੰ ਨਾਲ ਨਹੀਂ ਲੈ ਕੇ ਜਾਣਾ, ਇਹਨਾਂ ਉਥੋਂ ਡੁੱਡ ਕੇ ਪਈ ਜਾਣਾ ਮੈਨੂੰ।
ਚੱਲ ਕੋਈ ਗੱਲ ਨਹੀਂ, ਨਹੀਂ ਡੈਡੀ ਨੂੰ ਖੜਨਾ ਨਾ, ਪੈਸੇ ਦੇ ਦਿੰਨੀ ਆ ਤੇ ਜਾ ਜਿਹੜੇ ਮੁੰਡੇ ਨੂੰ ਨਾਲ ਖੜਨਾ ਜਾ ਕੇ ਤੇ ਲੈ ਆ।
ਹੁਣ ਸ਼ਾਮਾਂ ਨੂੰ ਜਾਊਂਗਾ ਮੈਂ, ਹੁਣ ਤਾਂ ਧੁੱਪ ਬੜੀ ਹੋ ਗਈ ਆ।
ਆਹੋ, ਜੁੱਤੀ ਵੀ ਨਵੀਂ ਲੈ ਆਵੀਂ ਤੇ ਸੂਟ ਵੀ ਨਵਾਂ ਲੈ ਆ।
ਕੋਈ ਗੱਲ ਨੀ, ਲੈ ਆਉਣਾ।
ਠੀਕ ਵਾ ਨਾ?
ਠੀਕ ਆ, ਲਿਆਓ ਰੋਟੀ ਦਿਓ ਮੈਨੂੰ ਫਿਰ।
ਹਾਂ, ਮੈਂ ਰੋਟੀ ਲੈ ਕੇ ਆਈ।
ਚੱਲ ਇਹ ਆ ਪੈਸੇ ਮਿਲਦੇ ਆ, ਕੱਪੜੇ ਤਾਂ ਲੈ ਕੇ ਆਵਾਂ। ਚੱਲ ਜਾਂਦੇ ਸ਼ਾਮਾਂ ਨੂੰ ਜਾਊਂਗਾ, ਹੁਣ ਤਾਂ ਧੁੱਪ ਬਹੁਤ ਆ।
ਵੀਰ ਜੀ, ਪੈਕਿੰਗ ਤੇ ਤੁਹਾਡੀ ਸਾਰੀ ਹੋ ਹੀ ਗਈ ਹੈ ਤਕਰੀਬਨ।
ਹਾਂਜੀ।
ਤੇ ਸਮਾਨ ਘੱਟ ਘੱਟ ਜਿਹਾ ਪਾਇਆ ਵਾ ਮੈਂ ਤਾਂ ਕਰਕੇ ਵੀ ਵੇਟ ਦਾ ਨਾ ਚੱਕਰ ਪਵੇ ਮੁੜ ਕੇ। ਤੇ ਤੁਸੀਂ ਨਾ ਆਪਣੇ ਹਿਸਾਬ ਨਾਲ ਯਾਦ ਕਰ ਲਓ ਵੀ ਹੋਰ ਤੇ ਨਹੀਂ ਕੋਈ ਚੀਜ਼ ਰਹਿ ਗਈ।
ਆਹੋ, ਉਹ ਤੇ ਹੈ ਹੀ ਆ।
ਉਦਾਂ ਤੇ ਜਿਹੜਾ weight ਵਾ ਨਾ, ਉਹ ਅੱਧਾ ਅੱਧਾ ਕਿਲੋ ਘੱਟ ਹੀ ਆ।
ਹਾਂਜੀ।
ਤੁਸੀਂ ਜਦੋਂ ਏਅਰਪੋਰਟ ਤੇ ਜਾਣਾ ਵਾ ਨਾ, ਉੱਥੇ ਉਹਨਾਂ ਪਹਿਲਾਂ weight ਹੀ ਕਰਨਾ ਵਾ ਇਹਦਾ।
ਹੂੰ ਹੂੰ। ਠੀਕ ਆ।
ਜੇ ਤੁਹਾਨੂੰ ਲੱਗੇਗਾ ਨਾ ਤੇ ਥੋੜਾ ਬਹੁਤਾ ਸਮਾਨ ਇੱਧਰ ਉੱਧਰ ਕਰਕੇ ਨਾ, ਤੇ ਜਿਹੜਾ ਵੱਡਾ ਬੈਗ ਆ ਉਹਦੇ ਵਿੱਚ 2-3 ਕਿਲੋ ਭਾਰ ਪੈ ਸਕਦਾ ਵਾ, ਹਨਾ ਜੋਤ?
ਕੋਈ ਨਹੀਂ, ਉਹ ਤੇ ਮੈਂ ਕਰ ਹੀ ਲੂੰਗਾ। ਠੀਕ ਆ।
ਨਾਲੇ ਤੁਸੀਂ ਹੈਂਡ ਬੈਗ ਲੈਣਾ ਹੀ ਆ ਤੇ ਉਹਦੇ ਵਿੱਚ ਵੀ ਸਮਾਨ ਪੈ ਜੇ
ਕੋਈ ਨਹੀਂ, ਕੋਈ ਨਹੀਂ।
ਉਹ ਚ ਪਾ ਲਿਓ, ਕੋਈ ਗੱਲ ਨਹੀਂ ਆ।
ਨਾ, ਉਹ ਚੈੱਕ ਨਹੀਂ ਹੁੰਦਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਪਾ ਲਾਂਗੇ ਉੱਥੇ।
ਉਹ ਕਈ ਵਾਰੀ ਕੀ ਕਰਦੇ ਆ ਵੀ ਭਾਰ ਵੱਧ ਹੋਵੇ ਤੇ ਕਹਿੰਦੇ ਵੀ ਪੈਸੇ ਦੇ ਦਿਓ, ਤੇ ਪੈਸੇ ਦੇਣ ਦੀ ਲੋੜ ਨਹੀਂ ਆ, ਇੱਕ ਅੱਧਾ ਲੀੜਾ ਉੱਥੇ ਛੱਡ ਵੀ ਦਈਏ ਤੇ ਤਾਂ ਵੀ ਕੋਈ ਗੱਲ ਨਹੀਂ, ਹਨਾ?
ਠੀਕ ਆ। ਕੋਈ ਗੱਲ ਨਹੀਂ, ਵੇਖ ਲਾਂਗੇ ਉੱਥੇ ਫਿਰ ਵੀਰ ਜੀ।
ਨਾਲੇ ਤੁਸੀਂ ਕਰੰਸੀ ਵਗੈਰਾ ਤੇ ਲੈ ਲਈ ਆ ਨਾ?
ਉਹ ਤੇ ਲੈ ਲਿਆ ਸਭ ਕੁਛ ਹੀ।
ਹੋਰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ?
ਨਹੀਂ, ਚੀਜ਼ਾਂ ਤੇ ਵੀਰ ਜੀ ਆ ਹੀ ਗਈਆਂ ਵਾ। ਅੱਜ ਤੁਹਾਡੇ ਨਾਲ ਚੱਲ ਗਿਆ ਸੀ ਤੇ ਉਦਣ ਫੁੱਫੜ ਜੀ ਆਏ ਸੀ, ਉਹਨਾਂ ਸਮਾਨ ਸਮੂਨ ਲਿਆਤਾ ਸੀ।
ਚਲੋ ਵਧੀਆ।
ਸਾਰਾ ਸਮਾਨ ਆ ਹੀ ਗਿਆ ਵਾ।
ਮੇਰੀ ਗੱਲ ਸੁਣੋ, ਤੁਹਾਨੂੰ ਝੱਕਣ ਦੀ ਲੋੜ ਨਹੀਂ ਹੈਗੀ।
ਉਹ ਚਲੋ ਵਧੀਆ ਹੋ ਗਿਆ।
ਕੁਝ ਕੁ ਚੀਜ਼ਾਂ ਰਹਿ ਜਾਂਦੀਆਂ ਹੁੰਦੀਆਂ ਵਾ, ਫਿਰ ਵੀ ਐਵੇਂ ਝੱਕਦੇ ਰਹੋਗੇ, ਉੱਥੇ ਜਾ ਕੇ ਮੁੜ ਕੇ ਦਿੱਕਤ ਹੋਊਗੀ।
ਨਹੀਂ ਨਹੀਂ, ਸਮਾਨ ਸਾਰਾ ਆ ਹੀ ਗਿਆ ਵਾ।
ਠੀਕ।
ਬਾਕੀ ਜੇ
ਮੈਂ ਤੇ ਇਹੋ ਸੋਚਣ ਡਿਆ ਵਾਂ ਵੀ ਫੁੱਫੜ ਜੀ ਹੁਣਾਂ ਨੇ ਵਾਹਵਾ ਕੀਤਾ ਵਾ, ਚਲੋ ਨਹੀਂ ਤੇ ਇੰਨਾ ਕੌਣ ਕਰਦਾ ਵਾ।
ਉਹ ਨਹੀਂ ਨਹੀਂ, ਉਹ ਵਧੀਆ, ਉਹਨਾਂ ਦਾ ਸੁਭਾਅ ਹੀ ਬੜਾ ਵਧੀਆ ਵਾ।
ਨਹੀਂ ਤੇ ਉਹ ਵੀ ਤੇ ਨਾ ਕਰ ਹੀ ਸਕਦੇ ਸੀ।
ਨਹੀਂ ਨਹੀਂ, ਮੈਂ ਵੀ ਕੋਈ ਕੰਮ ਕਵਾਂ ਨਾ, ਸਾਨੂੰ ਵੀ ਕੋਈ ਕੰਮ ਹੋਵੇ ਤੇ ਅਸੀਂ ਸਿੱਧਾ ਉਹਨਾਂ ਵੱਲ ਹੀ ਜਾਂਦੇ ਆ। ਉਹਨਾਂ ਲੈ ਵੀ ਕਦੀ ਨਾ ਨਹੀਂ ਕੀਤੀ ਆ, ਜੋਤ ਦੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਕੋਈ ਕੰਮ ਹੋਵੇ ਤੇ ਝੱਟ ਭੱਜੇ ਜਾਈਦਾ ਉਹਨਾਂ ਨੂੰ।
ਨਹੀਂ, ਸੁਭਾਅ ਉਹਨਾਂ ਦਾ ਠੀਕ ਵਾ।
ਹਾਂ, ਤੇ ਤੁਸੀਂ ਇੱਕ ਕੰਮ ਹੋਰ, ਜੇ ਕੋਈ ਚੀਜ਼ ਰਹਿ ਵੀ ਜਾਵੇ ਨਾ, ਜਾਂ ਮੰਨ ਲਓ ਉੱਥੇ ਜਾ ਕੇ ਕਿਸੇ ਚੀਜ਼ ਦੀ ਲੋੜ ਆ, ਉੱਥੇ ਹੁਣ ਸਮਾਨ ਮਹਿੰਗਾ ਵਾ, ਤੇ ਤੁਸੀਂ ਦੱਸ ਦਿਓ, ਅਸੀਂ ਇੱਥੋਂ ਤੁਹਾਨੂੰ ਭੇਜ ਦਿਆ ਕਰਾਂਗੇ।
ਤੇ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਕੋਈ ਗੱਲ ਨਹੀਂ, ਦੱਸ ਦਾਂਗੇ ਤੁਹਾਨੂੰ।
ਠੀਕ ਹੈ ਨਾ? ਕਿਉਂ ਜੋਤ, ਹਨਾ?
ਹਾਂਜੀ, ਇਹ ਆ ਵੀ ਤੁਸੀਂ ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ ਤੇ ਪਿੱਛੇ ਦਾ ਕੁਛ ਨਾ ਸੋਚਿਓ। ਘਰਾਂ 'ਚ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ ਵਾ, ਐਵੇਂ ਸੋਚ ਸੋਚ ਕੇ ਮੁੜ ਕੇ ਕੰਮ ਤੇ ਧਿਆਨ ਨਾ ਗਿਆ ਤੇ ਫਿਰ ਕੀ ਕਰੋਗੇ?
ਚਲੋ ਇਹ ਆ ਵੀ ਤੁਸੀਂ ਇੱਥੇ ਫੇਰਾ ਮਾਰਦੇ ਰਿਹਾ ਕਰਿਓ।
ਉਹ ਨਹੀਂ ਨਹੀਂ, ਇੱਥੇ ਅਸੀਂ ਐਨ ਵਧੀਆ ਸਫਾਈ ਸਫੂਈ ਕਰਾ ਕੇ ਨਾ, ਤੁਸੀਂ ਇੱਕ ਵਾਰੀ ਆਪਣੀ ਕਮਾਈ ਸ਼ੁਰੂ ਕਰੋ, ਇੱਥੇ ਘਰ ਦੀ ਫਿਕਰ ਨਾ ਕਰੋ, ਜਿੱਦਾਂ ਦਾ ਘਰ ਕਹੋਗੇ ਉਦਾਂ ਦਾ ਇੱਥੇ ਬਣ ਜਾਊਗਾ।
ਹਾਂਜੀ।
ਠੀਕ ਹੈ ਨਾ?
ਤਾਏ ਹੋਣੀ ਤੁਹਾਨੂੰ ਪਤਾ ਘੱਟ ਹੀ ਆਉਂਦੇ ਆ ਇੱਧਰ।
ਉਹ ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਸਿਰ ਤੇ ਰਹਿਣਾ ਵੀ ਕਿਉਂ ਆ?
ਤੇ ਚੱਲ ਇਹ ਆ ਵੀ
ਜਦੋਂ ਉਹ ਜਿੰਨਾ ਕੁ ਕਰਦੇ ਆ, ਅਸੀਂ ਵੀ ਓਨਾ ਕੁ ਕਰੀ ਜਾਂਦੇ ਆ। ਅਸੀਂ ਕਿਹੜਾ ਕਿਸੇ ਗੱਲ ਤੋਂ ਪਿੱਛੇ ਹੋਏ ਆ।
ਹਾਂਜੀ।
ਬਾਕੀ ਜਿੱਦਾਂ ਉਹਨਾਂ ਦਾ ਮਨ, ਉਹ ਜ਼ਿਆਦਾ ਸਿਆਣੇ ਨੇ।
ਚਲੋ ਕੋਈ ਗੱਲ ਨਹੀਂ।
ਉਹ ਅਸੀਂ ਜੋਤ ਕਿਸੇ ਦੇ ਹੱਥਾਂ ਵੱਲ ਵੇਖਣਾ ਹੀ ਕਿਉਂ ਆ?
ਹਾਂਜੀ।
ਜੇ ਅਸੀਂ ਸਾਰੇ ਕੰਮ ਆਪ ਕਰ ਸਕਦੇ ਆ, ਹੁਣ ਤੱਕ ਇੰਨੇ ਕੰਮ ਕੀਤੇ ਤੇ ਗਾਂਹ ਨਾ ਕਰਾਂਗੇ?
ਆਹੋ।
ਹੋਰ ਕੀ ਹੈ।
ਹੈਂ, ਘਰ ਪਾਉਣ ਦੀ ਕਿੱਡੀ ਕੁ ਗੱਲ ਆ, ਸਾਰੇ ਕੰਮ ਹੋ ਗਏ ਆ।
ਕੋਈ ਗੱਲ ਨਹੀਂ, ਉਹ ਵੀ ਪੈ ਹੀ ਜਾਣਾ ਵੀਰ ਜੀ।
ਉਹ ਵੀ ਪੈ ਹੀ ਜਾਣਾ ਵਾ, ਕੋਈ ਗੱਲ ਨਹੀਂ, ਏਡੀ ਫਿਕਰ ਨਾ ਕਰੋ ਤੁਸੀਂ, ਮਗਰ ਦੀ ਪਰਵਾਹ ਨਹੀਂ ਕਰਨੀ ਬਸ।
ਆਹੋ।
ਠੀਕ ਆ, ਅੱਗੇ ਜਾਓ, ਆਪਣਾ ਕੰਮ ਕਰੋ ਵਧੀਆ ਤੇ ਖਿੱਚੋ ਕੰਮ।
ਹਾਂ, ਬਾਕੀ ਵੀਰ ਜੀ, ਸਾਨੂੰ ਤੇ ਇਸੇ ਗੱਲ ਦੀ ਬੜੀ ਖੁਸ਼ੀ ਆ ਵੀ ਤੁਸੀਂ ਆਪਣੇ ਕੰਮ ਧੰਦੇ ਲੱਗਣ ਲੱਗੇ ਜੀ।
ਬਾਕੀ ਜੇ ਡੈਡ ਜੀ ਹੁੰਦੇ ਨਾ ਤੇ ਮੰਮੀ ਜੀ ਹੁੰਦੇ, ਉਹਨਾਂ ਨੇ ਇੰਨੇ ਖੁਸ਼ ਹੋਣਾ ਸੀ ਨਾ ਵੀ ਤੁਹਾਡੇ ਸਾਰੇ ਕੰਮ ਵੀ ਸੈੱਟ ਹੋ ਗਏ ਆ, ਮੈਂ ਵੀ ਆਪਣੇ ਘਰ ਸੌਖੀ ਆ। ਉਹਨਾਂ ਦੀ ਕਮੀ ਅੱਜ ਵੀ ਬੜੀ ਮਹਿਸੂਸ ਹੁੰਦੀ ਹੈ।
ਉਹ ਚੱਲ ਭੈਣ, ਜੇ ਆਹ ਗੱਲਾਂ ਸੋਚਦੇ ਰਹੇ ਨਾ, ਫਿਰ ਅੱਗੇ ਨਹੀਂ ਵਧਿਆ ਜਾਣਾ। ਹੁਣ ਜੀ ਤੇ ਮੇਰਾ ਵੀ ਨਹੀਂ ਕਰਦਾ ਇੱਥੋਂ ਜਾਣ ਨੂੰ, ਪਰ ਮਜਬੂਰੀਆਂ ਇਦਾਂ ਦੀਆਂ ਵਾ, ਜਾਣਾ ਹੀ ਪੈਣਾ ਵਾ।
ਉਹ ਹੁਣ ਕਰੀਏ ਕੀ ਲਵਲੀ ਵੀਰ, ਜੇ ਨਾ ਜਾਈਏ ਬਾਹਰ ਤਾਂ ਇੱਥੇ ਕੰਮ ਕੋਈ ਨਹੀਂਗਾ।
ਉਹ ਆਹੋ, ਇਹ ਤੇ ਹੈ ਹੀ ਆ ਵੀਰ ਜੀ।
ਹਨਾ? ਤੇ ਕੋਈ ਗੱਲ ਨਹੀਂ, ਬੜਾ ਵਧੀਆ ਵਾ, ਮੈਂ ਨਾ ਸਗੋਂ ਉੱਥੇ ਕੰਮ ਵੀ ਚੰਗਾ ਹੈ ਵੀ ਕੰਪਨੀ 'ਚ, ਠੀਕ ਆ?
ਹਾਂਜੀ।
ਛੁੱਟੀ ਵੀ ਟਾਈਮ ਨਾਲ ਮਿਲਿਆ ਕਰਨੀ ਆ, ਤੇ ਉੱਥੇ ਕਿਹੜਾ ਵਾ ਵੀ ਤੁਸੀਂ ਦਿਹਾੜੀਆਂ ਲਾਉਣੀਆਂ ਵਾ। ਹੈ ਕਿ ਨਹੀਂ?
ਤੇ ਚੱਲ ਇਹ ਆ ਭੈਣ, ਤੂੰ ਫੇਰ ਕਿਸੇ ਦਿਨ ਆਣ ਕੇ ਨਾ ਤੇ ਇਹਨਾਂ ਨੂੰ ਪੁੱਛ ਲਿਓ ਵੀ ਪੈਲੀ ਜੇ ਠੇਕੇ ਠੂਕੇ ਤੇ ਲੈਣੀ ਆ ਤੇ ਤੁਸੀਂ ਰੱਖ ਲਓ, ਨਹੀਂ ਤੇ ਹੋਰ ਕਿਸੇ ਨੂੰ ਦੇ ਦਿਓ।
ਕੋਈ ਨਹੀਂ ਵੀਰ ਜੀ, ਅਸੀਂ ਇਹਨਾਂ ਨਾਲ ਆਪੇ ਗੱਲ ਕਰ ਲਾਂਗੇ। ਜੇ ਬਹੁਤੀ ਗੱਲ ਹੋਊਗੀ ਨਾ, ਮੈਂ ਭੂਆ ਜੀ ਨੂੰ ਆਖੂੰਗੀ ਵੀ ਉਹ ਕੀ ਕਹਿੰਦੇ ਆ।
ਆਹੋ, ਉਹ ਗੱਲ ਕਰ ਜਾਣਗੇ ਆਪੇ।
ਸਾਨੂੰ ਕੀ ਲੋੜ ਹੈ ਇਹਨਾਂ ਨਾਲ ਮੂੰਹ ਮੂੰਹ ਹੋਣ ਦੀ, ਐਵੇਂ ਕੋਈ ਗੱਲਬਾਤ ਕਰਨਗੇ, ਮੁੜ ਕੇ ਸਾਰੀ ਉਮਰ ਯਾਦ ਰਹਿੰਦੀ ਹੈ।
ਯਾਰ ਉਹਦਾ ਗੱਲ ਤੇ ਤੁਹਾਡੇ ਘਰ ਦੀ ਆ, ਮੈਨੂੰ ਪਤਾ ਨਹੀਂ ਸਲਾਹ ਦੇਣੀ ਚਾਹੀਦੀ ਕਿ ਨਹੀਂ, ਪਰ ਉਦਾਂ ਜੇ ਇਦਾਂ ਦੀਆਂ ਕੰਮ ਕਰਦੇ ਆ ਤੇ ਇਹਨਾਂ ਨੂੰ ਪੈਲੀ ਨਾ ਦਿਓ ਠੇਕੇ ਤੇ।
ਉਹ ਆਹੋ। ਚਲੋ ਵੇਖ ਲਿਓ ਭੂਆ ਜੀ ਨਾਲ ਸਲਾਹ
ਹੈ ਕਿ ਨਹੀਂ?
ਹਾਂਜੀ।
ਕਰ ਲਾਂਗੇ ਸਲਾਹ ਉਹਨਾਂ ਨਾਲ, ਸਿਆਣੇ ਆ ਉਹ, ਉਹਨਾਂ ਨਾਲ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਬੰਦੇ ਤੇ ਹੋਰ ਬੜੇ ਪੈਲੀ ਠੇਕੇ ਤੇ ਲੈਣ ਨੂੰ।
ਕਰਕੇ ਕੀ ਕਹਿੰਦੇ ਆ ਭਲਾ। ਹਾਂਜੀ।
ਵੀਰ ਜੀ, ਆਹ ਵਾਰੀ ਤੇ ਝੋਨਾ ਤੁਸੀਂ ਆਪ ਹੀ ਬੀਜਿਆ ਵਾ, ਇਹੀ ਬੰਦਿਆਂ ਨੂੰ ਕਹਿ ਕੂ ਕੇ ਵਢਾ ਲਾਂਗੇ
ਹਾਂਜੀ।
ਉਹ ਇਹ ਤਾਂ ਕਰਾ ਲਾਂਗੇ, ਕੋਈ ਗੱਲ ਨਹੀਂ।
ਤੇ ਬਾਅਦ ਚ ਗਾਂਹ ਦਾ ਗਾਂਹ ਵੇਖ ਲਾਂਗੇ।
ਉਹ ਆਹੋ, ਇਹ ਤੇ ਹੈ ਹੀ ਆ।
ਤੁਸੀਂ ਆਪਣਾ ਕੰਮ ਵੇਖੋ ਬਸ, ਪਿੱਛੇ ਦੀ ਫਿਕਰ ਛੱਡ ਦਿਓ ਹੁਣ।
ਆਹੋ, ਉਹਨਾਂ ਨਾਲ ਸਲਾਹ ਕਰਕੇ ਤੇ ਕੋਈ ਗੱਲ ਨਹੀਂ, ਉਹਨਾਂ ਆਪੇ ਪੁੱਛ ਲੈਣਾ ਇਹਨਾਂ ਨੇ।
ਹਾਂਜੀ।
ਹਾਂਜੀ।
ਤੁਸੀਂ ਹੁਣ ਪਰਸੋਂ ਫਲਾਈਟ ਆ ਤੇ ਕਿੰਨੇ ਕੁ ਵਜੇ ਜਾਣਾ ਨੇ ਘਰੋਂ?
ਇਹ 10 ਕੁ ਵਜੇ ਚੱਲਾਂਗੇ।
ਇਦਾਂ ਕਰ ਲਓ,
ਹਾਂਜੀ
12-1 ਵਜੇ ਦੀ ਆ ਫਲਾਈਟ।
ਹਨਾ? ਆਪਾਂ ਇੱਥੇ ਆ ਜਾਂਗੇ ਸਿੱਧੇ, ਤੇ ਭੂਆ ਜੀ ਹੁਣਾਂ ਨੂੰ ਕਵਾਂਗੇ ਵੀ ਇੱਥੇ ਹੀ ਆ ਜਾਓ, ਤੇ ਇੱਥੋਂ ਸਿੱਧਾ ਸਮਾਨ ਰੱਖਾਂਗੇ ਤੇ ਸਿੱਧਾ ਏਅਰਪੋਰਟ।
ਹਾਂਜੀ। ਕੋਈ ਗੱਲ ਨਹੀਂ।
ਜੇ ਤੇ ਵੀਰ ਜੀ 12 ਕੁ ਵਜੇ ਦੀ ਆ ਨਾ, ਫਿਰ 9 ਕੁ ਵਜੇ ਚੱਲੋ ਘਰੋਂ, ਬਾਅਦ ਚ ਟਾਈਮ ਬੜਾ ਲੱਗ ਜਾਂਦਾ ਉੱਥੇ।
ਕੋਈ ਗੱਲ ਨਹੀਂ, 9 ਵਜੇ ਚੱਲ ਜਾਂਗੇ।
ਆਹ ਵਾਕਿਆ ਇਦਾਂ ਕਰ ਲਾਂਗੇ।
ਮੈਂ ਤੁਹਾਡੇ ਆਉਂਦਿਆਂ ਤਿਆਰ ਹੋ ਰਹੂੰਗਾ
ਹਾਂ, ਆਪਾਂ
ਆਹੋ, ਕੋਈ
ਤੇ ਜਦੋਂ ਆ ਜਾਓਗੇ।
ਚੱਲੀਏ, ਤੁਸੀਂ ਸਾਂਭੋ ਸਮਾਨ ਤੇ ਆਪਾਂ ਚੱਲੀਏ ਫਿਰ।
ਕੋਈ ਗੱਲ ਨਹੀਂ।
ਚਲੋ।
ਹੈਂ, ਚੱਲੀਏ ਫਿਰ, ਠੀਕ ਹੈ ਵੀਰ ਜੀ।
ਚੰਗਾ। ਬੈਗਾਂ ਵੱਲ ਨਾ ਵੇਖਣ ਨੂੰ ਜੀਅ ਨਹੀਂ ਕਰਨ ਡਿਆ। ਆਹ 2 ਕੁ ਸਾਲ ਦੀ ਗੱਲ ਵਾ, ਡੈਡੀ ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਤੈਨੂੰ ਬਾਹਰ ਨਹੀਂ ਘੱਲਣਾ, ਤੈਨੂੰ ਮੈਂ ਇੱਥੇ ਸੈੱਟ ਕਰਨਾ ਵਾ। ਪਰ ਕੀ ਪਤਾ ਸੀ ਕਿਸਮਤ ਨੇ ਫੇਰ ਬਾਹਰ ਲੈ ਜਾਣਾ ਵਾ। ਚਲੋ ਕੋਈ ਗੱਲ ਨਹੀਂ, ਵੀ ਜਿੱਥੇ ਮਾਲਕ ਰੱਖਦਾ ਵਾ ਨਾ, ਉੱਥੇ ਰਹਿਣਾ ਪੈਂਦਾ ਵਾ, ਕੋਈ ਕੁਛ ਨਹੀਂ ਕਰ ਸਕਦਾ। ਬਾਕੀ ਇਹ ਆ ਵੀ ਜੋਤ ਵੀ ਚਲੋ ਸੌਖੇ ਘਰ ਚਲ ਗਈ ਆ, ਤੇ ਭਾਜੀ ਕਿੰਨਾ ਸਾਥ ਦਿੰਦੇ ਆ, ਕਿੰਨਾ ਕੁਛ ਅੱਜ ਲਿਆ ਕੇ ਦਿੱਤਾ ਵਾ। ਆਹ ਘੜੀ ਆ ਤੇ 4-5 ਹਜ਼ਾਰ ਦੀ ਇਹ ਲਿਆਤੀ ਆ। ਮੈਂ ਤੇ ਬਥੇਰਾ ਜ਼ੋਰ ਪਾਇਆ ਸੀ ਵੀ ਨਾ ਲਿਆ ਕੇ ਦਿਓ, ਤੇ ਪਰ ਉਹ ਹਟੇ ਨਹੀਂ। ਚੱਲ ਇਹ ਆ, ਇੱਕ ਵਾਰੀ ਕੰਮ ਮਿਲ ਜੇ ਉੱਥੇ ਚੰਗਾ, ਇਹਨਾਂ ਦੇ ਹੌਲੀ ਹੌਲੀ ਨਾ ਸਾਰੇ ਪੈਸੇ ਲਾ ਦੇਣੇ ਆ।
ਵੇਖਾਂ, ਕੱਲ ਭੂਆ ਆਈ ਸੀ ਤਾਂ ਅੱਜ ਕੁੜੀ ਆ ਗਈ ਆ। ਕਿਤੇ ਇੱਕ ਵਰਾ ਨਹੀਂ ਕਿਹਾ ਵੀ ਆਣ ਕੇ ਤੇ ਵੇਖੋ, ਅਸੀਂ ਸਮਾਨ ਸਮੂਨ ਲਿਆਂਦਾ ਵਾ, ਮੁੰਡਾ ਬਾਹਰ ਚੱਲਿਆ ਵਾ। ਨਾ ਵੇਖ ਕਿੱਦਾਂ ਭੱਜ ਭੱਜ ਕੇ ਬੈਗ ਚੁੱਕਣ ਡਈ ਆ।
ਰਮਨ, ਕੀ ਵੇਖਣ ਡਈ ਅੱਡੀਆਂ ਚੁੱਕ ਚੁੱਕ ਕੇ ਤੂੰ?
ਵੇਖਣਾ ਮੈਂ ਕੀ ਆ, ਉਧਰ ਵੇਖਣ ਡਈ ਆ ਵੀ ਪਰਸੋਂ ਤੁਹਾਡੀ ਭੈਣ ਆਈ ਆ ਤੇ ਅੱਜ ਆ ਗਈ ਆ ਤੁਹਾਡੀ ਭਤੀਜੀ, ਤੇ ਕਿਤੇ ਸਾਨੂੰ ਵੇਖ ਲਓ ਇੱਕ ਵਰਾ ਨਹੀਂ ਕਵਾਇਆ ਵੀ ਮੁੰਡਾ ਬਾਹਰ ਚੱਲਿਆ ਤਾਂ ਤੁਸੀਂ ਵੀ ਆਓ।
ਹਾਂ।
ਰਮਨ, ਤੂੰ ਉਹਨਾਂ ਦੀ ਗੱਲ ਛੱਡ, ਤੂੰ ਆਪਣੇ ਮੁੰਡੇ ਦੀ ਫਿਕਰ ਕਰ।
ਆਪਣੇ ਮੁੰਡੇ ਦੀ ਕਾਹਦੀ ਫਿਕਰ ਕਰਾਂ ਮੈਂ?
ਤੈਨੂੰ ਕੋਈ ਫਿਕਰ ਨਹੀਂ ਆ?
ਕਾਹਦੀ ਫਿਕਰ ਵਾ?
ਉਹਨਾਂ ਨੇ ਤੇ ਆਪਣੇ ਸਾਰੇ ਕਾਰਜ ਸਵਾਰ ਲਏ ਦੋਵੇਂ ਭੈਣ ਭਰਾਵਾਂ ਨੇ, ਤੇ ਅੜ ਗਿਆ ਮੁੰਡਾ ਸਾਡਾ। ਮੈਨੂੰ ਇਹ ਆ ਵੀ ਵੇਖ ਕੇ ਕਿਤੇ ਜਵਾਬ ਨਾ ਦੇ ਜਾਣ।
ਹਾਏ ਹਾਏ, ਸ਼ੁੱਭ ਸ਼ੁੱਭ ਬੋਲੋ, ਵੇਖ ਕੇ ਜਵਾਬ ਕਿੱਦਾਂ ਦੇ ਦੇਣਗੇ? ਕੀ ਘਾਟ ਵਾ ਮੇਰੇ ਮੁੰਡੇ 'ਚ? ਉੱਚਾ ਲੰਮਾ ਜਵਾਨ ਆ। ਇਦਾਂ ਦੇ ਮੁੰਡੇ ਹੁੰਦੇ ਕਿੱਦਾਂ ਦੇ ਹੁੰਦੇ ਆ?
ਉਹ ਗੱਲ ਰਮਨ ਜਵਾਨ ਦੀ ਨਹੀਂ ਹੁੰਦੀ। ਜਦੋਂ ਕਹਿ ਦਿੰਦੇ ਆ ਨਾ ਵਿਚੋਲੇ ਵੀ ਹਾਂ ਅਸੀਂ ਕੋਈ ਗੱਲ ਨਹੀਂ, ਘਰ ਜਾ ਕੇ ਸਲਾਹ ਕਰਕੇ ਦੱਸਾਂਗੇ, ਤੇ ਮੁੜ ਕੇ ਨਹੀਂ ਹੁੰਦੇ ਹੁੰਦੇ।
ਨਹੀਂ ਨਹੀਂ, ਮੈਂ ਭੈਣ ਨੂੰ ਫੋਨ ਤੇ ਪੱਕੇ ਕਰਨਾ ਵੀ ਇਹ ਨਾ ਹੋਵੇ ਸਾਨੂੰ ਸਾਰੇ ਟੱਬਰ ਨੂੰ ਸੱਦ ਕੇ ਤੇ ਮੁੜ ਕੇ ਬੇਇੱਜ਼ਤੀ ਕਰਾਵੇਂ। ਮੇਰੀ ਨਨਾਣ ਨੂੰ ਵੀ ਪਤਾ ਵੀ ਰਿਸ਼ਤਾ ਹੋਣ ਡਿਆ ਵਾ। ਹੁਣ ਫੋਟੋ ਵਿਖਾਲ ਦੇ ਵੀ ਜੇ ਫੋਟੋ ਤੇ ਪਸੰਦ ਵਾ ਤੇ ਵੇਖਾ ਵਿਖਾਈ ਤਾਂ ਰੱਖਣੀ ਹੋਈ।
ਮੈਂ ਤਾਂ ਹੀ ਤੈਨੂੰ ਆਖਣ ਡਿਆ ਵਾਂ।
ਹਾਏ ਹਾਏ, ਹੋਰ ਗੱਲ ਆਣ ਕੇ ਦੱਸਦੀ ਆ ਮੈਨੂੰ। ਮੇਰੇ ਮਨ ਦੇ ਵਿੱਚੋਂ ਮਸਾਂ ਹੀ ਇਹ ਗੱਲ ਨਿਕਲੀ ਸੀ।
ਮੈਨੂੰ ਇਹ ਆ ਵੀ ਭੂਆ ਨੇ ਗਾੜੀ ਲਵਲੀ ਹੁਣਾਂ ਨਾਲ ਵੀ ਗੱਲ ਕਰਤੀ ਹੋਣੀ ਆ ਵੀ 5 ਕਿੱਲੇ ਆਉਣ ਡੇ ਆ ਤੇ ਭੱਜੀ ਫਿਰਨ ਡਈ ਆ।
ਕੋਈ ਗੱਲ ਨਹੀਂ, ਤੁਸੀਂ ਡਰੋ ਨਾ, ਇਹ ਰਿਸ਼ਤਾ ਮੈਂ ਸਿਰੇ ਚਾੜ ਕੇ ਹੀ ਦੱਸੂਗੀ। ਗਾੜੀ ਵੀ ਮੇਰੀ ਭੈਣ ਵਾ, ਵੇਖਿਓ ਰਿਸ਼ਤਾ ਕਿੱਦਾਂ ਹੁੰਦਾ ਵਾ।
ਚੱਲ ਜਿੰਨਾ ਚਿਰ ਹੁੰਦਾ ਨਹੀਂ ਓਨਾ ਚਿਰ ਤਾਂ ਖਤਰਾ ਹੈ ਹੀ ਆ ਨਾ।
ਉਹ ਕੋਈ ਗੱਲ ਨਹੀਂ, ਬਾਹਰੋਂ ਖਪੇ ਤਪੇ ਆਏ ਜੇ, ਚਾਹ ਪਾਣੀ ਪੀਓ, ਐਵੇਂ ਹੀ ਹੋਰ ਗੱਲਾਂ ਲੈ ਕੇ ਬਹਿ ਗਏ ਜੇ।
ਚੱਲ ਆ ਫਿਰ ਬਣਾ ਚਾਹ ਘੁੱਟ।
ਚਲੋ ਚਲੋ, ਮੈਂ ਆ ਗਈ ਜੀ। ਗੱਲ ਤੇ ਇਹਨਾਂ ਦੀ ਵੀ ਠੀਕ ਵਾ, ਇਹ ਨਾ ਹੋਵੇ ਵੀ ਮੁੰਡੇ ਨੂੰ ਵੇਖ ਕੇ ਜਵਾਬ ਦੇ ਦੇਣ, ਇਹਦੇ ਵਿੱਚ ਸਾਡੀ ਬੇਇੱਜ਼ਤੀ ਬੜੀ ਆ। ਕੋਈ ਨਹੀਂ, ਮੈਂ ਦਲਜੀਤ ਦੀ ਮਾਸੀ ਨਾਲ ਪਹਿਲਾਂ ਹੀ ਗੱਲ ਕਰਦੀ ਆ ਫੋਨ ਤੇ ਵੀ ਫੋਟੋ ਵਿਖਾਲ ਦੇ, ਜੇ ਕਵੇਂ ਤੇ ਇੱਕ ਫੋਟੋ ਹੋਰ ਪਾ ਦਿੰਨੀ ਆ। ਇੱਥੇ ਆਇਆਂ ਦੀ ਸਾਡੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।